ਹਾਂਜੀ, ਹੁਣ ਤਿਆਰੀ ਹੋਣ ਲੱਗੀ ਹੈ ਅੰਬ ਦੇ ਅਚਾਰ ਦੀ। Amb da Achaar ਦਾ ਸੀਜ਼ਨ ਆ ਗਿਆ ਹੈ ਤੇ ਅਸੀਂ ਅਚਾਰ ਪਾਉਂਦੇ ਹਾਂ ਜੁਲਾਈ ਦੇ ਸ਼ੁਰੂਆਤ 'ਚ, ਠੀਕ ਹੈ। ਤੇ ਇਹ ਮੇਥਰੇ ਤੇ ਸੌਂਫ ਮਿਕਸ ਕਰ ਲਿਆ ਤੇ ਇਹਨਾਂ ਨੂੰ ਹੁਣ ਧੁੱਪ ਲਵਾਵਾਂਗੇ, ਠੀਕ ਹੈ। ਤੇ ਇਹ ਸਾਡੀ ਕਾਲੀ ਮਿਰਚ ਤੇ ਮੋਟੀ ਇਲਾਚੀ, ਇਹਨਾਂ ਨੂੰ ਵੀ ਧੁੱਪੇ ਛੱਡ ਕੇ ਆਨੇ ਕੋਠੇ ਤੇ। ਤੇ ਇਹ ਸੁੱਕੀ ਮਿਰਚ, ਅਸੀਂ ਬਾਜ਼ਾਰੋਂ ਪੀਸੀ ਹੋਈ ਮਿਰਚ ਨਹੀਂ ਲੈ ਕੇ ਆਉਂਦੇ, ਅਸੀਂ ਘਰ ਹੀ ਮਿਰਚਾਂ ਮਤਲਬ ਵੀ ਲਿਆ ਕੇ ਨਾ, ਸਾਬਤ ਮਿਰਚਾਂ ਲਿਆ ਕੇ ਉਹਨੂੰ ਮਿਕਸੀ ਵਿੱਚ ਗ੍ਰਾਈਂਡ ਕਰਕੇ ਫਿਰ ਅਸੀਂ ਮਸਾਲੇ ਵਿੱਚ ਪਾਉਂਦੇ ਹਾਂ, ਠੀਕ ਹੈ। ਤੇ ਅਚਾਰ ਬਹੁਤ ਟੇਸਟ ਬਣੇਗਾ। ਜੁਲਾਈ ਮਹੀਨੇ ਦੀ ਕੜਕ ਧੁੱਪ ਪੈਣ ਡਈ ਆ ਤੇ ਅਸੀਂ ਹੁਣ ਇਹਦੇ 'ਤੇ ਚੁੰਨੀ ਪਾਵਾਂਗੇ ਕਿਉਂਕਿ ਕੋਈ ਜਾਨਵਰ ਇਹ 'ਤੇ ਮੂੰਹ ਨਾ ਲਾ ਦੇ, ਠੀਕ ਹੈ। ਧੁੱਪੇ ਪਾ ਤੇ ਮਸਾਲੇ ਤੇ ਆਸੇ ਪਾਸੇ ਇੱਟਾਂ ਰੱਖ ਦਿੱਤੀਆਂ ਵਾ ਤਾਂ ਕਿ ਕੋਈ ਪੰਛੀ ਚੁੱਕੇ ਨਾ ਉੱਤੋਂ, ਹੈ ਨਾ, ਕੋਈ ਠੂੰਗਾ ਨਾ ਮਾਰੇ। ਤੇ ਜਦੋਂ ਸੁੱਕ ਜਾਏਗਾ ਮਸਾਲਾ, ਫਿਰ ਇਹਨੂੰ ਮਿਕਸੀ 'ਚ ਗ੍ਰਾਈਂਡ ਕਰ ਲਵਾਂਗੇ। ਜੀ, ਮੈਂ ਤੇ ਕਰਨ ਗਏ ਸੀ ਅੰਬ ਲੈਣ ਵਾਸਤੇ ਤੇ ਅੰਬ ਲੈ ਕੇ ਆਏ ਅਸੀਂ। ਅਚਾਰ ਵਾਸਤੇ ਨਾ ਥੋੜ੍ਹੇ ਸਖਤ ਅੰਬ ਹੁੰਦੇ ਆ, ਠੀਕ ਹੈ। ਤੇ ਇਹ ਬਹੁਤ ਸਖਤ ਅੰਬ ਆ। ਅੰਬਾਂ ਦੀ ਕਟਿੰਗ ਹੋਣ ਡਈ ਆ, ਛੋਟੇ ਛੋਟੇ ਪੀਸ ਕੀਤੇ ਅੰਬਾਂ ਦੇ। ਅਸੀਂ ਜਦੋਂ ਛੋਟੇ ਸੀ ਨਾ, ਅਸੀਂ ਵੱਡੇ ਵੱਡੇ ਪੀਸ ਡੈਡੀ ਪਾਉਂਦੇ ਹੁੰਦੇ ਸੀ ਅਚਾਰ ਦਾ, ਤੇ ਅਸੀਂ ਲਾਗੇ ਗਿਟਕਾਂ ਕੱਢਣੀਆਂ ਲਾਗੇ ਤੇ ਨਾਲੇ ਖਾਈ ਜਾਣੇ, ਖਾਈ ਜਾਣੇ। ਮਤਲਬ ਵੱਡੇ ਪੀਸ ਪਾਉਂਦੇ ਹੁੰਦੇ ਸੀ ਤੇ ਉਦੋਂ ਹੀ ਸਾਰਾ Amb da Achaar ਖਾ ਜਾਂਦੇ ਹੁੰਦੇ ਸੀ, ਵੱਡਾ ਪੀਸ ਹੀ ਖਾ ਜਾਂਦੇ ਸੀ। ਅੱਜ ਕੱਲ੍ਹ ਦੇ ਨਿਆਣੇ ਅੱਧਾ ਖਾਂਦੇ ਤੇ ਅੱਧਾ ਸੁੱਟਦੇ ਆ, ਇਸ ਕਰਕੇ ਛੋਟੇ ਪੀਸ ਹੀ ਪਾਉਣ ਲੱਗੇ ਆ, ਠੀਕ ਹੈ। ਉਹ ਜੀ ਅੰਬਾਂ ਦੀ ਹੋ ਗਈ ਕਟਿੰਗ ਤੇ ਹੁਣ ਇਹਨੂੰ ਕਰਾਂਗੇ ਵਾਸ਼। ਵਾਸ਼ ਕਰਕੇ ਫਿਰ ਇਹਨੂੰ ਥੋੜ੍ਹੀ ਧੁੱਪ ਲਵਾਵਾਂਗੇ। ਤੇ ਅੰਬ ਦੇਖੋ ਕਿੰਨੇ ਸੋਹਣੇ ਅਸੀਂ ਕੱਟ ਲਏ ਆ, ਗਿਟਕਾਂ ਅਸੀਂ ਅਲੱਗ ਕਰ ਦਿੱਤੀਆਂ ਵਾ। ਤੇ ਅੰਬਾਂ ਦੀ ਗੱਲ ਕਰੋ ਤੇ ਸਕੂਲ ਟਾਈਮ ਵਿੱਚ ਮੰਮੀ ਪਰੌਂਠੀ ਵਿੱਚ ਨਾ ਇੱਕ ਅੰਬ ਦੀ ਫਾੜੀ ਲਪੇਟ ਦਿੰਦੇ ਹੁੰਦੇ ਸੀ। ਉਹ ਅੰਬ ਦੇ ਨਾਲ ਲਿਬੜੀ ਹੋਈ ਰੋਟੀ ਖਾਣ ਦਾ ਮਜ਼ਾ ਹੀ ਕੁਛ ਹੋਰ ਹੁੰਦਾ ਸੀ। ਹੁਣ ਵੀ ਭਾਵੇਂ ਅਸੀਂ ਅੰਬ ਦੇ ਨਾਲ ਉਹ ਚੀਜ਼ ਰੋਟੀ ਲਬੇੜ ਲੈਂਦੇ ਹਾਂ, ਖਾਂਦੇ ਹਾਂ, ਲੇਕਿਨ ਉਹ ਮਜ਼ਾ ਨਹੀਂ ਆਉਂਦਾ ਜੋ ਮੰਮੀ ਲਪੇਟ ਕੇ ਦਿੰਦੇ ਹੁੰਦੇ ਸੀ ਨਾ। ਤੇ ਕਈ ਚੀਜ਼ਾਂ ਦੇ ਨਾਲ ਸਾਡੀਆਂ ਬੜੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ। ਤੇ ਅੰਬ ਹੁਣ ਅਸੀਂ ਵਾਸ਼ ਕਰਦੇ ਹਾਂ। ਅੰਬ ਮੈਂ ਵਾਸ਼ ਕਰ ਲਏ ਆ ਤੇ ਹੁਣ ਤਾਂ ਸ਼ਾਮਾਂ ਪੈ ਗਈਆਂ ਵਾ ਤੇ ਕੋਠੇ 'ਤੇ ਧੁੱਪ ਲਵਾਵਾਂਗੇ। ਤੇ ਹੁਣ ਮੈਂ ਚੱਲ ਥੋੜ੍ਹਾ ਖਿਲਾਰ ਦਿੰਦੀ ਹਾਂ। ਤੇ ਜਦੋਂ ਵੀ ਅੰਬ ਨੂੰ ਸੁਕਾਉਣਾ ਵਾ ਤੇ ਜਿਹੜਾ ਛਿਲਕੇ ਵਾਲਾ ਪਾਸਾ ਨਾ, ਉਹ ਥੱਲੜੀ ਸਾਈਡ 'ਤੇ ਰੱਖਣਾ, ਠੀਕ ਹੈ। ਤੇ ਹੁਣ ਥੋੜ੍ਹੇ ਜਿਹੇ ਅੰਬ ਸੁਕਾ ਲੈਂਦੇ ਹਾਂ, ਬਾਕੀ ਸਵੇਰੇ ਧੁੱਪ ਥੋੜ੍ਹੀ ਜਿਹੀ ਲਵਾਵਾਂਗੇ, ਕੋਈ ਘੰਟਾ ਕੁ ਲਗਵਾ ਲਾਂਗੇ ਧੁੱਪ, ਠੀਕ ਰਹੀ ਤੇ ਘੰਟਾ ਲਗਵਾ ਲਾਂਗੇ, ਠੀਕ ਹੈ। ਹਾਂਜੀ, ਪੱਖੇ ਥੱਲੇ ਅਸੀਂ ਸਾਰੇ ਹੀ ਅੰਬ ਸੁਕਾਤੇ ਆ ਤੇ ਤੁਸੀਂ ਧਿਆਨ ਦਿੱਤਾ ਹੋਏਗਾ ਕਿ ਛਿਲਕੇ ਸਾਰੇ ਜਿਹੜੇ ਥੱਲੜੀ ਸਾਈਡ 'ਤੇ ਆ।
ਤੇ ਲੋਕੀ ਕਈ ਬਣਾਉਂਦੇ ਆ amb da Achar ਕਿ ਨਮਕ ਲਾ ਕੇ ਰੱਖ ਦਿੰਦੇ ਆ ਤੇ ਰਾਤ ਭਰ, ਪਰ ਇਸ ਤਰ੍ਹਾਂ ਅਸੀਂ ਕਦੀ ਨਹੀਂ ਬਣਾਇਆ। ਮੈਂ ਤੇ ਉਸ ਤਰ੍ਹਾਂ ਹੀ ਬਣਾਉਂਦੀ ਹਾਂ ਜਿੱਦਾਂ ਮੇਰੀ ਮੰਮੀ ਬਣਾਉਂਦੇ ਹੁੰਦੇ ਸੀ। ਤੇ ਹੁਣ ਇਹਨੂੰ ਢੱਕ ਦਿੱਤਾ ਜਾਏਗਾ ਉੱਤੇ, ਕਿਉਂਕਿ ਕੋਈ ਜਾਨਵਰ ਕੀੜਾ ਨਾ ਫਿਰੇ, ਠੀਕ ਹੈ। ਉੱਤੇ ਪੱਖਾ ਲਗਾ ਦਾਂਗੇ ਰਾਤ ਭਰ। ਹਾਂਜੀ, ਇਹ ਦੇਖੋ ਢੱਕ ਦਿੱਤੇ ਆ ਤੇ ਸਵੇਰੇ ਦੇਖਦੇ ਆ ਇਹਨਾਂ ਨੂੰ। ਜਿਹੜੇ ਡੱਬੇ 'ਚ ਅਚਾਰ ਪਾਣਾ ਨਾ, ਉਹ ਡੱਬੇ ਨੂੰ ਵੀ ਪ੍ਰੋਪਰ ਧੋ ਕੇ ਤੇ ਸੁੱਕੇ ਕੱਪੜੇ ਨਾਲ ਸਾਫ਼ ਕਰਕੇ ਤੇ ਬਰਾਬਰ ਧੁੱਪ ਲਵਾਉਣੀ ਆ, ਠੀਕ ਹੈ। ਕੋਈ ਵੀ ਪਾਣੀ ਮਤਲਬ ਵੀ ਹੈ ਨਾ ਸਿੱਲਾਪਨ ਨਹੀਂ ਆਉਣਾ ਚਾਹੀਦਾ। ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ ਤੇ ਅਚਾਰ ਤੁਸੀਂ ਭਾਵੇਂ 3-4 ਸਾਲ ਰੱਖ ਵੀ ਛੱਡੋ ਤਾਂ ਵੀ ਖਰਾਬ ਨਹੀਂ ਹੁੰਦਾ। ਇਹਨੂੰ ਸੁੱਕੇ ਪਾਣੀ ਕੱਪੜੇ ਨਾਲ ਸਾਫ਼ ਕਰਾਂਗੇ ਤੇ ਬਾਅਦ ਵਿੱਚ ਇਹਨੂੰ ਧੁੱਪ ਲਵਾਵਾਂਗੇ। ਹੁਣ ਅਚਾਰ ਨੂੰ ਲਗਾਵਾਂਗੇ ਥੋੜ੍ਹੀ ਜਿਹੀ ਧੁੱਪ ਤੇ ਉਸ ਡੱਬੇ ਨੂੰ ਵੀ ਧੁੱਪ ਲਗਾਉਣੀ ਆ। ਜਿਹੜੇ ਡੱਬੇ 'ਚ ਅਸੀਂ ਅਚਾਰ ਪਾਣਾ ਨਾ, ਉਹਨੂੰ ਵੀ ਚੰਗੀ ਤਰ੍ਹਾਂ ਧੁੱਪ ਲਾ ਲੈਣੀ ਆ। ਲਓ ਜੀ, ਅਸੀਂ ਹੁਣ ਮਸਾਲੇ ਗ੍ਰਾਈਂਡ ਕਰਨੇ ਸ਼ੁਰੂ ਕਰ ਦਿੱਤੇ ਆ ਤੇ ਕਾਲੀ ਮਿਰਚ ਤੇ ਜ਼ਿਆਦਾ ਜ਼ਿਆਦਾ ਨਹੀਂ ਪੀਸਣੀ ਤੇ ਥੋੜ੍ਹੀ ਮਤਲਬ ਵੀ ਹੈ ਨਾ ਦਰੜ ਫਰੜੀ ਕਰਨੀ ਆ। ਤੇ ਹੁਣ ਸਾਰੇ ਮਸਾਲੇ ਹੀ ਪੀਸ ਲਵਾਂਗੇ, ਮਿਕਸੀ 'ਚ ਗ੍ਰਾਈਂਡ ਹੋ ਜਾਣੇ ਆ। ਲੋ ਜੀ, ਅੰਬ ਦਾ ਮਸਾਲਾ ਹੋ ਗਿਆ ਤਿਆਰ। ਇਹਦੇ ਵਿੱਚ ਪਾਈ ਸੀ ਹਲਦੀ, ਨਮਕ, ਮੇਥਰੇ, ਸੌਂਫ, ਲਾਲ ਮਿਰਚ। ਲਾਲ ਮਿਰਚ ਬਹੁਤ ਜ਼ਿਆਦਾ ਤਿੱਖੀ ਸੀ, ਸੰਘ ਨੂੰ ਪੈ ਗਈ ਆ। ਤੇ ਇਹਦੇ ਵਿੱਚ ਚਾਹੋ ਤਾਂ ਇੱਕ ਕੜਛੀ ਭਰ ਕੇ ਤੁਸੀਂ ਨਾ ਸੈਪਰੇਟ ਰੱਖ ਸਕਦੇ ਹੋ। ਤੇ ਮਿਰਚਾਂ ਦਾ ਅਚਾਰ ਪਾਉਣਾ ਹੋਵੇ ਨਾ, ਇਹੀ ਮੈਂ ਮਸਾਲੇ ਦੀ ਸਟਫਿੰਗ ਹੁੰਦੀ ਹੈ। ਤੇ ਮੈਂ ਤਾਂ ਹਰ ਵਾਰੀ ਰੱਖ ਲੈਂਦੀ ਹੁੰਦੀ ਇੱਕ ਕੜਛੀ ਭਰ ਕੇ ਤੇ ਫਿਰ ਮਿਰਚਾਂ ਦਾ ਅਚਾਰ ਪਾਈਦਾ ਵਾ। ਤੇ ਚਲੋ ਅੱਗੋਂ ਤੁਹਾਨੂੰ ਦਿਖਾਉਂਦੇ ਅਚਾਰ ਕਿਸ ਤਰ੍ਹਾਂ ਪੈਂਦਾ ਵਾ। ਲੋ ਜੀ, amb da Achar ਪੈਣ ਡਿਆ ਏ ਤੇ ਰੰਗ ਦੇਖੋ ਕਿੰਨਾ ਸੋਹਣਾ ਆਇਆ ਹੈ, ਹਨਾ। ਤੇ ਇਹਨੂੰ ਮਿਕਸ ਕਰਦੇ ਜਾਵਾਂਗੇ ਤੇ ਅਸੀਂ ਜਿਹੜਾ ਡੱਬਾ ਸਾਫ਼ ਕੀਤਾ ਸੀ ਉਸ ਡੱਬੇ ਵਿੱਚ ਪਾਉਂਦੇ ਜਾਵਾਂਗੇ, ਠੀਕ ਹੈ।
ਲੋ ਜੀ, ਅਚਾਰ ਅਸੀਂ ਪਾ ਦਿੱਤਾ ਵਾ ਤੇ ਇਹ ਹੁਣ ਡੱਬੇ ਨੂੰ ਕਰ ਦਾਂਗੇ ਬੰਦ। ਤੇ ਤੇਲ ਅਸੀਂ ਪਾਇਆ ਵਾ ਜੇ ਲੋੜ ਅਨੁਸਾਰ, ਤੇ ਬਾਅਦ ਵਿੱਚ ਅਸੀਂ ਤੇਲ ਹੋਰ ਵੀ ਐਡ ਕਰ ਸਕਦੇ ਹਾਂ। ਤੇ ਹੁਣ ਇਹ ਡੱਬੇ ਨੂੰ ਬੰਦ ਕਰ ਦਿਓ ਤੇ ਡੱਬੇ ਨੂੰ ਘੁੱਟ ਕੇ ਬੰਦ ਕਰਨਾ ਵਾ। ਤੇ ਅਚਾਰ ਦਾ ਰੰਗ ਵੇਖੋ ਕਿੰਨਾ ਸੋਹਣਾ ਆਇਆ, ਠੀਕ ਹੈ। ਤੇ ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੈ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ।